ਕਿ ਬਾਬਾ ਜੀ ਜਿਹੜਾ ਪ੍ਰਸੰਗ ਤੁਹਾਡਾ ਨੈੱਟ ਤੇ ਚੜਿਆ, ਬ੍ਰਹਮ ਗਿਆਨੀ ਬਾਬਾ ਜੀ ਬਾਬਾ ਬੁੱਢਾ ਸਾਹਿਬ ਜੀ ਦਾ ਅੰਤਮ ਸਮਾਂ, ਛੇਵੇਂ ਮਹਾਰਾਜ ਸੱਚੇ ਪਾਤਸ਼ਾਹ ਦੇ ਕੋਲੋਂ ਕਿਵੇਂ ਵਿਦਾਇਗੀ ਲਈ, ਛੇਵੇਂ ਮਹਾਰਾਜ ਜੀ ਨੇ ਆਪਣੇ ਛਾਤੀ ਦੇ ਨਾਲ ਲਾ ਕੇ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਨੂੰ ਕਿਵੇਂ ਪਿਆਰ ਕੀਤਾ ਤੇ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਸਿੱਖ ਜਗਤ ਦਾ ਕਿੱਡਾ ਕੁ ਕੁਤਬੀ ਸਿਤਾਰਾ ਹੈ। ਆਪ ਜੀ ਨਾਲ ਇਹਨਾਂ ਬਚਨਾਂ ਦੀ ਸਾਂਝ ਪਾਉਣੀ ਹੈ। ਤੇ ਬਚਨ ਆਰੰਭ ਇੱਥੋਂ ਹੋਇਆ, ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਜਿਨ੍ਹਾਂ ਨੇ ਸਿੱਖ ਧਰਮ ਦੀ ਨੀਂਹ ਰੱਖੀ, ਮਾਰਿਆ ਸਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ। ਨਿਰਮਲ ਮਾਣੇ ਭਗਵਿਆਂ ਵਾਲਾ ਨਿਰਮਲ ਨਹੀਂ, ਨਿਰਮਲ ਮਾਣੇ ਗਾਤੀ ਵਾਲਿਆਂ ਦਾ ਨਿਰਮਲ ਨਹੀਂ, ਨਿਰਮਲ ਮਾਣੇ ਲੰਗੋਟੀ ਵਾਲਿਆਂ ਦਾ ਨਿਰਮਲ ਨਹੀਂ। ਨਿਰਮਲ ਦਾ ਭਾਵ ਆ ਇੱਕ ਨਵੇਕਲਾ ਪੰਥ, ਉਹ ਪੰਥ ਜਿਸ ਪੰਥ ਦੀ ਰਹਿਣੀ ਅਲੱਗ, ਜਿਸ ਪੰਥ ਦੀ ਕਹਿਣੀ ਅਲੱਗ, ਜਿਸ ਪੰਥ ਦਾ ਬੋਲ ਬਾਲਾ ਅਲੱਗ, ਜਿਸ ਪੰਥ ਦਾ ਗ੍ਰੰਥ ਅਲੱਗ, ਜਿਸ ਪੰਥ ਦਾ ਰੂਹ ਨਿਹਾਰ ਮੋਹਰਾ ਚਿਹਰਾ ਅਲੱਗ। ਮਹਾਰਾਜ ਸਾਹਿਬ ਜੀ ਨੇ ਬਾਣੀ ਤੇ ਬਾਣਾ ਜਿਸ ਪੰਥ ਦਾ ਅਲੱਗ, ਉਸ ਨਿਰਮਲ ਪੰਥ ਦੀ ਨਿਰਮਾਣਤਾ ਕੀਤੀ। ਤੇ 13 ਕੁ ਸਾਲ ਦੀ ਉਮਰ 1506 ਈਸਵੀ ਦੇ ਅੰਦਰ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦਾ ਮੇਲ ਗੁਰੂ ਨਾਨਕ ਮਹਾਰਾਜ ਜੀ ਦੇ ਨਾਲ ਹੋਇਆ। ਹੁਣ ਇੱਥੋਂ ਗੁਰੂ ਨਾਨਕ ਮਹਾਰਾਜ ਜੀ ਦੇ ਘਰ ਦੇ ਵਿੱਚ ਸਾਂਝ ਬਣ ਗਈ। ਵੱਡੀਆਂ ਸੇਵਾਵਾਂ ਨੂੰ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਕਰ ਰਹੇ ਨੇ। ਸਮਾਂ ਆਇਆ ਦੂਸਰੇ ਮਹਾਰਾਜ ਗੁਰੂ ਅੰਗਦ ਸਾਹਿਬ ਜੀ ਦਾ, ਜਿਨ੍ਹਾਂ ਦੀ ਬਾਬਤ ਆਪ ਜੀ ਇਹ ਬਚਨ ਪੜ੍ਹਦੇ ਹੋ ਕਿ ਥਾਪਿਆ ਲਹਣਾ ਜੀਵੰਦੈ ਗੁਰ ਆਈ ਸਿਰ ਛਤਰ ਫਰਾਇਆ। ਜਿਨ੍ਹਾਂ ਦੀ ਬਾਬਤ ਇਹ ਬਚਨ ਪੜ੍ਹਦੇ ਆ, ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਇਓ, ਤਾ ਤੇ ਅੰਗਦ ਭਇਓ ਤਤ ਸਿਉ ਤਤ ਮਿਲਾਇਓ, ਅੰਗਦ ਕਿਰਪਾ ਧਾਰ ਅਮਰ ਸਤਿਗੁਰ ਥਿਰ ਕੀਓ, ਅਮਰਦਾਸ ਅਮਰਤ ਛਤਰ ਗੁਰ ਰਾਮਹਿ ਦਿਓ, ਗੁਰ ਰਾਮਦਾਸ ਦਰਸ਼ਨ ਪਰਸ ਕਹਿ ਮਥੁਰਾ ਅੰਮ੍ਰਿਤ ਬਾਇਣ, ਮੂਰਤ ਪੰਚ ਪਰਮਾਨ ਪੁਰਖ ਗੁਰ ਅਰਜੁਨ ਪਿੱਖੋ ਹਨਾਇਨ। ਗੁਰੂ ਅੰਗਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਘਰ ਦੀਆਂ ਵੱਡੀਆਂ ਸੇਵਾਵਾਂ। ਸਮਾਂ ਆਇਆ ਗੁਰੂ ਅਮਰਦਾਸ ਮਹਾਰਾਜ ਸਾਹਿਬ ਜੀ ਦਾ। ਗੁਰੂ ਅਮਰਦਾਸ ਮਹਾਰਾਜ ਜੀ ਜਦੋਂ ਬਾਸਰਕੇ ਨੂੰ ਜਾਂਦੇ ਨੇ ਤੇ ਘੋੜੀ ਨੂੰ ਅੱਗੇ ਲੈ ਕੇ ਲਿਜਾਣ ਵਾਲੇ ਗੁਰੂ ਅਮਰਦਾਸ ਮਹਾਰਾਜ ਜੀ ਦਾ ਪਤਾ ਕਰਨ ਵਾਲੇ ਉਹ ਮਹਾਨ ਸਿੱਖ ਨੇ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ। ਜਦੋਂ ਹੁਣ ਸੱਚਖੰਡ sri harmander sahib ਦੀ ਨਿਰਮਾਣਤਾ ਹੋ ਰਹੀ ਹੈ, ਗੁਰੂ ਰਾਮਦਾਸ ਮਹਾਰਾਜ ਜੀ ਦਾ ਸਮਾਂ ਹੈ ਤੇ ਤਿੰਨ ਬੇਰੀਆਂ ਦੇ ਵਿੱਚੋਂ ਦੂਸਰਾ ਬੇਰ ਆ ਬੇਰ ਬਾਬਾ ਬੁੱਢਾ ਸਾਹਿਬ। ਇਸ ਦਰਬਾਰ ਸਾਹਿਬ ਦੀ ਨਿਰਮਾਣਤਾ ਕਰਵਾਉਣ ਵਾਲੇ ਵੀ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ। ਸਮਾਂ ਆ ਗਿਆ ਪੰਜਵੇਂ ਮਹਾਰਾਜ ਜੀ ਦਾ। 1 ਸਤੰਬਰ 1604 ਈਸਵੀ ਨੂੰ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਹਿਲਾ ਪ੍ਰਕਾਸ਼ ਕਰਨ ਆਇਆ ਤੇ ਮਨ ਦੇ ਵਿੱਚ ਗੁਰੂ ਅਰਜਨ ਸਾਹਿਬ ਸੋਚਦੇ ਗ੍ਰੰਥੀ ਕਿੱਦਾਂ ਦਾ ਹੋਵੇ, ਗ੍ਰੰਥੀ ਜੀਵਨ ਵਾਲਾ ਹੋਵੇ, ਗ੍ਰੰਥੀ ਦਾ ਚਿਹਰਾ ਮੋਹਰਾ, ਗ੍ਰੰਥੀ ਦਾ ਨੇਚਰ, ਗ੍ਰੰਥੀ ਦਾ ਬਿਹੇਵ, ਗ੍ਰੰਥੀ ਦਾ ਆਚਰਣ ਕਿੱਦਾਂ ਦਾ ਹੋਵੇ।
ਤੇ ਸਭ ਤੋਂ ਪਹਿਲੇ ਗ੍ਰੰਥੀ ਲਾਇਆ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਨੂੰ। ਕਹਿ ਦਿੱਤਾ, ਬੁੱਢਾ ਸਾਹਿਬ ਖੋਲੋ ਗ੍ਰੰਥ, ਲਿਹੋ ਆਵਾਜ਼ ਸੁਣੈ ਸਭ ਪੰਥ, ਅਦਬ ਸਾਹਿਤ ਗ੍ਰੰਥ ਤਬ ਖੋਲਾ, ਲੈ ਆਵਾਜ਼ ਬੁੱਢਾ ਮੁਖ ਬੋਲਾ। ਹੁਕਮਨਾਮਾ ਲਿਆ, ਵੱਡੀਆਂ ਬਖਸ਼ਿਸ਼ਾਂ। ਤੇ ਸਮਾਂ ਆ ਗਿਆ ਛੇਵੇਂ ਮਹਾਰਾਜ ਜੀ ਦਾ। ਇੱਥੇ ਮੈਂ ਇੱਕ ਬੇਨਤੀ ਕਰਾਂ, ਪੰਜਵੇਂ ਪਾਤਸ਼ਾਹ ਮਹਾਰਾਜ ਜੀ ਤੱਕ ਇਹ ਜਿਹੜਾ ਸਮਾਂ ਇਹ ਚੱਲਦਾ ਰਿਹਾ ਜੀ ਸ਼ਾਂਤਮਈ, ਮਾਲਾ ਫੇਰਨੀ, ਖੰਡਿਆਂ ਦਾ ਨਾਮ ਨਹੀਂ, ਪੰਜਵੇਂ ਮਹਾਰਾਜ ਜੀ ਤੱਕ ਸ਼ਾਂਤਮਈ ਬਚਨ। ਤੇ ਗੁਰੂ ਅਰਜਨ ਸਾਹਿਬ ਜੀ ਦੀ ਸ਼ਹਾਦਤ ਹੋਈ। ਇੱਕ ਅੰਗਰੇਜ਼ੀ ਦਾ ਰਾਈਟਰ ਹੈ ਡਾਕਟਰ ਮੈਕਾਲਿਫ, ਉਹਨੇ ਅੰਗਰੇਜ਼ੀ ਦੀ ਕਿਤਾਬ ਦੀ ਹਿਸਟਰੀ ਆਫ sikhism ਦੇ ਅੰਦਰ ਜ਼ਿਕਰ ਕਰਿਆ ਤੇ ਕਹਿੰਦਾ, the great turning point after death of Guru Arjan Sahib, because his death is not normal death. ਕਹਿੰਦਾ ਜਦੋਂ ਗੁਰੂ ਅਰਜਨ ਸਾਹਿਬ ਜੀ ਦੀ ਸ਼ਹਾਦਤ ਹੋਈ ਤੇ ਸਿੱਖਾਂ ਦੇ ਅੰਦਰ ਇੱਕ ਨਵਾਂ ਮੋੜ ਆ ਗਿਆ। ਉਹ ਮੋੜ ਕਿਉਂ ਆਇਆ? ਕਹਿੰਦਾ his death is not normal death, ਕਿਉਂਕਿ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੀ ਸ਼ਹਾਦਤ ਕੋਈ ਮਾਮੂਲੀ ਸ਼ਹਾਦਤ ਨਹੀਂ। ਹੁਣ ਛੇਵੇਂ ਮਹਾਰਾਜ ਜੀ ਦੇ ਘਰ ਦੇ ਵਿੱਚ ਵੱਡੀਆਂ ਬਖਸ਼ਿਸ਼ਾਂ ਮੰਨਣ ਵਾਲੇ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ। ਪਹਿਲਾ ਬਚਨ ਇਹ ਕਰਾਂ ਕਿ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਸਿੱਖ ਜਗਤ ਦਾ ਉਹ ਕੁਤਬੀ ਸਿਤਾਰਾ ਆ ਜਿਸ ਸਿੱਖ ਨੇ 8 ਗੁਰੂ ਸਾਹਿਬਾਂ ਦੀ ਅੱਖਾਂ ਨਾਲ ਦਰਸ਼ਨ ਕੀਤੇ। ਤੇ ਤੁਸੀਂ ਫੇਰ ਸੋਚਣਾ ਵੀ ਇਹ ਗੁਰਕੀਰਤ ਸਿੰਘ ਨੂੰ ਭੁਲੇਖਾ ਲੱਗ ਗਿਆ, ਦਰਸ਼ਨ ਤੇ ਛੇਆਂ ਦੇ ਕੀਤੇ ਆ, ਪਰ ਨਹੀਂ, ਐਮ ਸ਼ੋਰ ਅੱਠਾਂ ਦੇ ਹੀ ਕਰੇ ਆ। ਉਹ ਕਿਹੜੇ ਨੇ ਦੋ? ਛੇ ਤੇ ਪਹਿਲੇ ਛੇ ਨੇ ਗੁਰੂ ਨਾਨਕ ਸਾਹਿਬ, ਗੁਰੂ ਅੰਗਦ ਸਾਹਿਬ, ਗੁਰੂ ਅਮਰਦਾਸ ਜੀ, ਗੁਰੂ ਰਾਮਦਾਸ ਸਾਹਿਬ, ਗੁਰੂ ਅਰਜਨ ਸਾਹਿਬ ਤੇ ਛੇਵੇਂ ਮਹਾਰਾਜ ਗੁਰੂ ਹਰਗੋਬਿੰਦ ਸਾਹਿਬ। ਤੇ ਤੁਸੀਂ ਕਹਿਣਾ ਛੇਵੇਂ ਤੇ ਆ ਕੇ ਤੇ ਬ੍ਰਹਮ ਗਿਆਨੀ ਜੀ ਚਾਲਾ ਮਾਰ ਗਏ, ਤੇ ਫਿਰ ਦੂਸਰੇ ਦੋ ਕਿਹੜੇ ਹੋਏ? ਉਹ ਦੂਸਰੇ ਦੋ ਨੇ ਗੁਰੂ ਹਰ ਰਾਏ ਸਾਹਿਬ ਮਹਾਰਾਜ ਤੇ ਦੂਸਰੇ ਨੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ। ਤੁਸੀਂ ਕਹਿਣਾ ਕਿਵੇਂ? ਕਿਉਂਕਿ ਛੇਵੇਂ ਮਹਾਰਾਜ ਜੀ ਦੇ 5 ਸਪੁੱਤਰ ਨੇ, ਬਾਬਾ ਸੂਰਜਮੱਲ ਜੀ, ਬਾਬਾ ਅਣੀ ਰਾਏ ਜੀ, ਬਾਬਾ ਤਿਆਗ ਮੱਲ ਜੀ, ਬਾਬਾ ਅਟਲ ਰਾਏ ਜੀ ਤੇ ਪੰਜਵੇਂ ਨੇ ਬਾਬਾ ਗੁਰਦਿੱਤਾ ਸਾਹਿਬ। ਛੇਵੀਂ ਇਹਨਾਂ ਦੀ ਸਪੁੱਤਰੀ ਬੀਬੀ ਵੀਰੋ ਜੀ। ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਆਗਮਨ ਗੁਰੂ ਹਰਗੋਬਿੰਦ ਸਾਹਿਬ ਦੇ ਘਰ ਹੋ ਚੁੱਕਾ। ਸਤਵੇਂ ਮਹਾਰਾਜ ਗੁਰੂ ਹਰਰਾਏ ਸਾਹਿਬ ਜੀ ਦਾ ਆਗਮਨ ਹੋ ਚੁੱਕਾ ਆ। ਉਹ ਵੱਖਰੀ ਗੱਲ ਆ ਕਿ ਇਹ ਦੋ ਗੁਰੂ ਸਾਹਿਬ ਅਜੇ ਗੁਰੂ ਨਹੀਂ ਬਣੇ, ਪਰ ਸਰੀਰ ਉਹ ਆ ਤੇ ਦਰਸ਼ਨ ਇਹਨਾਂ ਦੇ ਕਰ ਚੁੱਕੇ ਨੇ। ਰਹੋ ਵਿਚਾਰ, ਮੈਂ ਆਪਣੇ ਮਜਮੂਨ ਵਾਲੇ ਪਾਸੇ ਨੂੰ ਵਧਾਂ। ਹੁਣ ਸਮਾਂ ਚੱਲ ਰਿਹਾ ਛੇਵੇਂ ਮਹਾਰਾਜ ਜੀ ਦਾ ਤੇ ਇਸ ਬ੍ਰਹਮ ਗਿਆਨੀ ਦੀ ਉਮਰ ਹੋ ਚੁੱਕੀ ਆ 125 ਸਾਲ, 125, 125 ਸਾਲ ਦੀ ਉਮਰ ਆ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦੀ। ਗੁਰੂ ਨਾਨਕ ਮਹਾਰਾਜ ਜੀ ਦੀਆਂ ਸੇਵਾ, ਗੁਰੂ ਅੰਗਦ ਸਾਹਿਬ ਜੀ ਦੀਆਂ ਸੇਵਾਵਾਂ, ਗੁਰੂ ਅਮਰਦਾਸ ਮਹਾਰਾਜ, ਗੁਰੂ ਹਰਗੋਬਿੰਦ ਸਾਹਿਬ ਤੱਕ ਵੱਡੀਆਂ ਸੇਵਾਵਾਂ ਕੀਤੀਆਂ ਨੇ।
ਤੇ ਹੁਣ ਛੇਵੇਂ ਮਹਾਰਾਜ ਜੀ ਬੈਠੇ ਨੇ ਉਹ ਹਰਗੋਬਿੰਦਪੁਰੇ ਦੀ ਧਰਤ ਤੇ, ਰੋਹੇਲਿਆਂ ਨੇ ਥਾਂ ਦਿੱਤੀ ਆ, ਮਹਾਰਾਜ ਜੀ ਨੇ ਉਹਦੇ ਉੱਪਰ ਸੁੰਦਰ ਅਸਥਾਨ ਸਿਰਜਿਆ। ਤੇ ਇੱਥੇ ਕੋਲ ਬੈਠੇ ਨੇ ਭਾਈ ਗੁਰਦਾਸ ਸਾਹਿਬ, ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ, ਬਹਾਦਰ ਬਾਬਾ ਬਿਧੀ ਚੰਦ ਸਾਹਿਬ, ਬਾਬਾ ਜੇਠਾ ਜੀ ਵਰਗੇ। ਤੇ ਛੇਵੇਂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਨਜ਼ਦੀਕ ਆ ਕੇ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਹੁਣ ਮਨ ਦੇ ਵਿੱਚ ਸੋਚਦੇ ਨੇ, ਸਾਈਆਂ ਇਹ ਜਿਹੜਾ ਸਰੀਰਕ ਚੋਲਾ ਮਸਤਾਨਾ ਹੋ ਚੁੱਕਾ, ਕਿਉਂਕਿ ਸਰੀਰ ਦੀ ਇੱਕ ਕੋਈ ਕਪੈਸਿਟੀ ਆ, ਕੋਈ ਵੀ ਵਸਤੂ ਆ ਉਹਦੀ ਐਕਸਪਾਇਰੀ ਡੇਟ ਪਹਿਲਾਂ ਲਿਖੀ ਹੁੰਦੀ ਆ, ਮਰਨ ਲਿਖਾਏ ਮੰਡਲ ਮੈਂ ਆਏ। ਬ੍ਰਹਮ ਗਿਆਨੀ ਜੀ ਸੋਚਦੇ ਨੇ ਕਿ 125 ਸਾਲ ਦੀ ਉਮਰ ਹੋ ਚੁੱਕੀ ਆ ਤੇ ਛੇਵੇਂ ਮਹਾਰਾਜ ਜੀ ਦੇ ਕੋਲੋਂ ਹੁਣ ਆਗਿਆ ਲਈ ਜਾਵੇ। ਹਰਗੋਬਿੰਦਪੁਰੇ ਤੋਂ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਆਪਣੇ ਨਗਰ ਰਮਦਾਸ ਨੂੰ ਜਾਣਾ ਚਾਹੁੰਦੇ ਨੇ। ਛੇਵੇਂ ਮਹਾਰਾਜ ਜੀ ਸੋਹਣਾ ਆਸਣ ਲਾਇਆ। ਛੇਵੇਂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਕੋਲ ਆ ਕੇ ਦੋਵੇਂ ਜੋੜ ਕੇ ਹੱਥ ਅਦਬ ਦੇ ਨਾਲ ਸੀਸ ਨਵਾ ਕੇ ਛੇਵੇਂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸਾਹਮਣੇ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਆਣ ਕੇ ਛੇਵੇਂ ਮਹਾਰਾਜ ਦੇ ਕੋਲੋਂ ਆਗਿਆ ਇਹੋ ਮੰਗਦੇ ਨੇ।
ਵਾਹਿਗੁਰੂ ਜੀ। ਬਾਬਾ ਬੁੱਢਾ ਸਾਹਿਬ ਨੇ ਇਉਂ ਅਰਜ ਗੁਜ਼ਾਰੀ। ਬਾਬਾ ਬੁੱਢਾ ਸਾਹਿਬ ਨੇ ਇਉਂ ਅਰਜ ਗੁਜ਼ਾਰੀ।
ਓ ਉਮਰ ਬੀਤ ਗਈ ਦਾਸ ਦੀ, ਦਾਸ ਦੀ ਸੇਵਾ ਵਿੱਚ ਸਾਰੀ। ਉਮਰ ਬੀਤ ਗਈ ਦਾਸ ਦੀ ਸੇਵਾ ਵਿੱਚ ਸਾਰੀ।
ਹਾਂ, ਬਾਬਾ ਬੁੱਢਾ ਸਾਹਿਬ ਨੇ ਇਉਂ ਅਰਜ ਗੁਜ਼ਾਰੀ। ਬਾਬਾ ਬੁੱਢਾ ਸਾਹਿਬ ਨੇ ਇਉਂ ਅਰਜ ਗੁਜ਼ਾਰੀ।
ਓ ਉਮਰ ਬੀਤ ਗਈ ਦਾਸ ਦੀ ਸੇਵਾ ਵਿੱਚ ਸਾਰੀ। ਉਮਰ ਬੀਤ ਗਈ ਦਾਸ ਦੀ ਸੇਵਾ ਵਿੱਚ ਸਾਰੀ।
ਹਾਂ, ਦੇਹੀ ਉੱਠਣਾ ਬਹਿਣ ਤੋਂ ਹੋ ਗਈ ਨਕਾਰੀ। ਦੇਹੀ ਉੱਠਣਾ ਬਹਿਣ ਤੋਂ ਹੋ ਗਈ ਨਕਾਰੀ।
ਓ ਮਾਫ ਕਰ ਦਿਓ ਸ਼ਹਿਨਸ਼ਾਹ, ਸ਼ਹਿਨਸ਼ਾਹ ਭੁੱਲ ਚੁੱਕ ਹਮਾਰੀ।
ਮਾਫ ਕਰ ਦਿਓ ਸ਼ਹਿਨਸ਼ਾਹ, ਭੁੱਲ ਚੁੱਕ ਹਮਾਰੀ।
ਓ ਦੇ ਦਿਓ ਹੁਕਮ ਹਜੂਰ ਜੀ, ਕਰ ਲਵਾਂ ਤਿਆਰੀ। ਦੇ ਦਿਓ ਹੁਕਮ ਹਜੂਰ ਜੀ, ਕਰ ਲਵਾਂ ਤਿਆਰੀ। ਦੇ ਦਿਓ ਹੁਕਮ ਹਜੂਰ ਜੀ, ਕਰ ਲਵਾਂ ਤਿਆਰੀ।
ਮੈਂ ਜਾਣਾ ਹੈ ਰਮਾ ਦਾਸ ਨੂੰ, ਰਮਦਾਸ ਨੂੰ ਇਹ ਦਿਲ ਵਿੱਚ ਤਾਰੀ। ਮੈਂ ਜਾਣਾ ਹੈ ਰਮਾ ਦਾਸ ਨੂੰ, ਇਹ ਦਿਲ ਵਿੱਚ ਤਾਰੀ।
ਹਾਂ, ਦੇਣੇ ਦਰਸ਼ਨਾ ਦੇਣੇ ਦਰਸ਼ਨਾ ਦਾਸ ਨੂੰ ਆਖਰ ਦੀਵਾਰੀ। ਦੇਣੇ ਦਰਸ਼ਨਾ ਦਾਸ ਨੂੰ ਆਖਰ ਦੀਵਾਰੀ।
ਓ ਆ ਕੇ ਲੈਂਦੇ ਰਿਓ ਜੇ, ਆ ਕੇ ਲੈਂਦੇ ਰਿਓ ਜੇ ਸੁੱਖ ਖਬਰ ਹਮਾਰੀ। ਆ ਕੇ ਲੈਂਦੇ ਰਿਓ ਜੇ ਸੁੱਖ ਖਬਰ ਹਮਾਰੀ।
ਓ ਸੇਵਾ ਲੇਖੇ ਲਾ ਦਿਓ ਕਰ ਪਰ ਉਪਕਾਰੀ। ਓ ਸੇਵਾ ਲੇਖੇ ਲਾ ਦਿਓ ਕਰ ਪਰ ਉਪਕਾਰੀ। ਸੇਵਾ ਲੇਖੇ ਲਾ ਦਿਓ ਕਰ ਪਰ ਉਪਕਾਰੀ।
ਓ ਤੋੜ ਨਿਭੇ ਜਰਾ ਨੈਲ ਕੇ, ਜਰਨੈਲ ਕੇ ਯਾਰਾਂ ਦੀ ਯਾਰੀ। ਤੋੜ ਨਿਭੇ ਜਰਨੈਲ ਕੇ ਯਾਰਾਂ
ਯਾਰਾਂ ਦੀ ਯਾਰੀ।
ਬੜੀ ਅਧੀਨਤਾ ਦੇ ਨਾਲ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਛੇਵੇਂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਕੋਲ ਆਏ। ਬੜੀ ਨਿਮਰਤਾ ਦੇ ਨਾਲ ਦੋਵੇਂ ਹੱਥ ਜੋੜ ਕੇ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਆਗਿਆ ਮੰਗ ਰਹੇ ਨੇ ਤੇ ਛੇਵੇਂ ਮਹਾਰਾਜ ਆਸਣ ਤੇ ਸਜੇ ਨੇ। ਛੇਵੇਂ ਮਹਾਰਾਜ ਜੀ ਦੀ ਪਰਸਨੈਲਿਟੀ ਜੱਗ ਨਾਲੋਂ ਵੱਖਰੀ। ਕਿਤੇ ਪੁੱਛੀਏ ਕਿਤੇ ਵਿਦਵਾਨਾਂ ਨੂੰ, ਕਵੀ ਜਨਾਂ ਨੂੰ ਕਿ ਛੇਵੇਂ ਮਹਾਰਾਜ ਜੀ ਦੀ ਪਰਸਨੈਲਿਟੀ ਕਿੱਦਾਂ ਦੀ ਆ, ਤੇ ਸੁਰ ਸਿੰਘ ਨਗਰ ਦੇ ਸਭ ਤੋਂ ਪਹਿਲੇ ਢਾਡੀ ਸਿੰਘ, ਜਿਨ੍ਹਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਤੇ ਸਭ ਤੋਂ ਪਹਿਲੀ ਵਾਰੀ ਵਾਰਾਂ ਪੜ੍ਹੀਆਂ, ਮੀਰ ਨੱਥਮੱਲ ਤੇ ਅਬਦੁੱਲਾ ਜੀ, ਉਹਨਾਂ ਨੇ ਛੇਵੇਂ ਮਹਾਰਾਜ ਜੀ ਦੀ ਸ਼ੋਭਾ ਦੇ ਵਿੱਚ ਕਹਿ ਦਿੱਤਾ। ਕਹਿੰਦੇ ਸੱਚਾ ਤਖਤ ਸੁਹਾਇਓ ਸ੍ਰੀ ਗੁਰ ਪਾਏ ਕੈ, ਛੱਬ ਬਰਨੀ ਨਾ ਜਾਏ ਕਹੂੰ ਕਿਆ ਗਾਏ ਕੈ। ਛੱਬ, ਛੱਬ ਮਾਨੇ ਪਰਸਨੈਲਿਟੀ ਤੇ ਬਰਨੀ, ਬਰਨੀ ਮਾਨੇ ਉਹਨੂੰ ਡਿਸਕ੍ਰਾਈਬ ਕਰਨਾ। ਜਿਵੇਂ ਕੋਈ ਬਹੁਤਾ ਪੜ੍ਹਿਆ ਲਿਖਿਆ ਕਵੇ ਕਿ I have no words explanation personality of Guru Hargobind Sahib, ਮੇਰੇ ਕੋਲ ਅਲਫਾਜ਼ ਨਹੀਂ ਕਿਹਨਾਂ ਅਲਫਾਜ਼ਾਂ ਦੇ ਨਾਲ ਛੇਵੇਂ ਮਹਾਰਾਜ ਜੀ ਦੀ ਸ਼ੋਭਾ ਕਰਾਂ। ਉਹ ਕਹਿੰਦਾ ਛੱਬ ਬਰਨੀ ਨਾ ਜਾਏ ਕਹੂੰ ਕਿਆ ਗਾਏ ਕੈ, ਰਵ ਸਸ ਭੈ ਮਲੀਨ ਸੋ ਦਰਸ ਦਿਖਾਏ ਕੈ, ਸ੍ਰੀ ਗੁਰ ਤਖਤ ਬਿਰਾਜੇ ਪ੍ਰਭੂ ਧਿਆਏ ਕੈ, ਮੀਰ ਨੱਥ ਅਬਦੁੱਲਾ ਜਸ ਕਹਿਓ ਬਣਾਏ ਕੈ। ਤੇ ਛੇਵੇਂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਰਸਨੈਲਿਟੀ ਐਦਾਂ ਉਂਗਲਾਂ ਦੀ ਗਿਣਤੀ ਕਰੀਏ ਤਾਂ ਨੂੰ ਤੇ 22 ਉਂਗਲਾਂ ਲੰਬੀ ਧੌਣ ਆ ਛੇਵੇਂ ਮਹਾਰਾਜ ਜੀ ਦੀ, ਜਿਹੜੀ ਸਾਡੀ ਇੰਨੀ ਕੁ ਧੌਣ ਆ। 22 ਉਂਗਲਾਂ ਗਿਣਤੀ ਕਰੀਏ ਤੇ ਛੇਵੇਂ ਮਹਾਰਾਜ ਜੀ ਦੀ ਇੰਨੀ ਲੰਬੀ ਧੌਣ। ਤੇ ਵਿਦਵਾਨਾਂ ਨੇ ਲਿਖਿਆ ਕਿ 22 ਮਣ ਕੱਚਾ ਵਜਨ, 22 ਮਣ ਕੱਚਾ ਵਜਨ ਵੇਟ ਛੇਵੇਂ ਮਹਾਰਾਜ ਜੀ ਦਾ, 7 ਫੁੱਟ ਤੋਂ ਲੰਬੀ ਹਾਈਟ ਆ। ਉਹ ਲੰਬੀ ਉਂਗਲ ਦਾ ਪਹਿਲਾ ਪੋਟਾ ਜਦੋਂ ਮਹਾਰਾਜ ਸਾਹਿਬ ਜੀ ਏਦਾਂ ਖਲੋਂਦੇ ਨੇ ਤੇ ਸਤਿਗੁਰਾਂ ਦਾ ਆ ਲੰਬੀ ਉਂਗਲ ਦਾ ਪਹਿਲਾ ਪੋਟਾ ਗੋਡੇ ਤੋਂ ਠਾਂ ਤੱਕ ਜਾਂਦਾ। ਮਹਾਰਾਜ ਸਾਹਿਬ ਜੀ ਦੀਆਂ ਬਾਹਾਂ ਹਾਥੀ ਦੀ ਸੁੰਨ ਵਰਗੀਆਂ। ਛੇਵੇਂ ਮਹਾਰਾਜ ਜਦੋਂ ਕਿਤੇ ਘੋੜੇ ਤੇ ਅਸਵਾਰ ਹੁੰਦੇ ਨੇ ਤੇ ਕੇਵਲ ਓਨਲੀ 6 ਮਾਈਲ, ਕੇਵਲ 6 ਮੀਲ ਘੋੜਾ ਚੱਲਦਾ ਤੇ ਘੋੜਾ ਥੱਕ ਜਾਂਦਾ। ਫੇਰ ਮਹਾਰਾਜ ਜੀ ਦੂਸਰੇ ਤੇ ਅਸਵਾਰ ਹੋ ਜਾਂਦੇ ਆ, ਉਹ ਵੀ 6 ਮੀਲ ਚੱਲਦਾ ਤੇ ਥੱਕ ਜਾਂਦਾ। ਮਹਾਰਾਜ ਸੱਚੇ ਪਾਤਸ਼ਾਹ ਦਾ ਇੰਨਾ ਭਰਵਾਂ ਜੁੱਸਾ। ਤੇ ਵਿਦਵਾਨਾਂ ਨੇ ਲਿਖਿਆ ਐਦਾਂ ਕਰਕੇ ਹੱਥ ਰੱਖ ਕੇ ਐਦਾਂ ਹੱਥਾਂ ਦੀ ਗਿਣਤੀ ਕਰੀਏ ਤੇ 14 ਹੱਥਾਂ ਦੀ ਚੌੜੀ ਛਾਤੀ ਆ ਛੇਵੇਂ ਮਹਾਰਾਜ ਜੀ ਦੀ, 14 ਹੱਥ ਐਦਾਂ ਹੱਥ ਰੱਖ ਰੱਖ ਕੇ ਗਿਣਤੀ ਕਰੀਏ ਤੇ 14 ਹੱਥਾਂ ਦੀ ਛਾਤੀ ਛੇਵੇਂ ਮਹਾਰਾਜ ਜੀ ਦੀ। amritsar ਦੀਆਂ ਪਹਿਲੀਆਂ ਗਲੀਆਂ ਥਾਣੀ ਛੇਵੇਂ ਮਹਾਰਾਜ ਲੰਘਦੇ ਨੇ ਤੇ ਦੋਵਾਂ ਪਾਸਿਆਂ ਤੋਂ ਮੋਢੇ ਛਿੱਲੇ ਜਾਂਦੇ ਗਲੀਆਂ ਨਾਲ ਵੱਜ ਵੱਜ ਕੇ। ਮਹਾਰਾਜ ਸੱਚੇ ਪਾਤਸ਼ਾਹ ਤੇ ਤੀਰ ਅੰਦਾਜ਼ ਏਡੇ ਵੱਡੇ ਆ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਇਧਰੋਂ ਭੱਥੇ ਚੋਂ ਤੀਰ ਕੱਢ ਕੇ ਕਮਾਨ ਦੇ ਚਿੱਲੇ ਤੇ ਚਾੜ੍ਹ ਕੇ ਚਿੱਲਾ ਖਿੱਚਦੇ ਕੰਨ ਤਾਈਂ ਤੀਰ ਨੂੰ ਛੱਡਦੇ ਨੇ ਤੇ ਪਹਿਲਾ ਤੀਰ ਅਜੇ ਚਿੱਲੇ ਚੋਂ ਨਿਕਲ ਕੇ ਜਾਂਦਾ, ਦੂਸਰਾ ਤੀਰ ਮਗਰੇ ਹੀ ਇੰਨੀ ਛੇਤੀ ਦੇ ਨਾਲ ਛੱਡਦੇ ਨੇ ਕਿ ਦੂਸਰਾ ਤੀਰ ਪਹਿਲੇ ਤੀਰ ਦੇ ਖੰਭ ਪਾੜ ਕੇ ਵਿੱਚ ਦੀ ਨਿਕਲ ਜਾਂਦਾ। ਇੰਨਾ ਫੁਰਤਾ ਛੇਵੇਂ ਮਹਾਰਾਜ। ਇੱਕ ਵਾਰੀ ਜੋੜੋ ਹੱਥ, ਕਰੋ ਸੁਰਤ ਨੂੰ ਇਕਾਗਰ ਤੇ ਗੱਜ ਕੇ ਆਖੋ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ, ਧੰਨ ਗੁਰੂ ਹਰਗੋਬਿੰਦ ਸਾਹਿਬ ਜੀ। ਹੁਣ ਇੱਧਰ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਛੇਵੇਂ ਮਹਾਰਾਜ ਜੀ ਦੇ ਕੋਲ ਆਏ, ਸੱਚੇ ਪਾਤਸ਼ਾਹ ਆਪ ਜੀ ਕਰੋ ਕਿਰਪਾ, ਮਹਾਰਾਜ ਜੀ ਜਾਣਾ ਚਾਹੁੰਦਾ ਆ, ਮੈਂ ਆਪਣੇ ਨਗਰ ਰਮਦਾਸ ਨੂੰ ਜਾਣਾ ਆ, ਆਪ ਜੀ ਦਇਆ ਕਰੋ, ਮੈਨੂੰ ਜਾਣ ਵਾਸਤੇ ਆਗਿਆ ਬਖਸ਼ੋ। ਤੇ ਛੇਵੇਂ ਮਹਾਰਾਜ ਜੀ ਨਿੰਮਾ ਜਿਹਾ ਮੁਸਕਰਾਏ। ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਨੂੰ ਆ ਮੱਠੇ ਜੇ ਕਲਾਵੇ ਚ ਲਿਆ, ਕਲਾਵੇ ਚ ਲੈ ਕੇ ਤੇ ਕਹਿਣ ਲੱਗੇ, ਬ੍ਰਹਮ ਗਿਆਨੀ ਜੀ ਜਾਣਾ? ਤੇ ਹੱਥ ਜੋੜੇ ਨੇ, ਮਹਾਰਾਜ ਜਾਣਾ। ਸੱਚੇ ਪਾਤਸ਼ਾਹ ਕਹਿੰਦੇ ਤੁਹਾਨੂੰ ਜਾਣ ਦੀ ਆਗਿਆ, ਤੁਸੀਂ ਆਪਣੇ ਨਗਰ ਨੂੰ ਜਾ ਸਕਦੇ ਆ। ਤੇ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਨੇ ਅਜੇ ਇੱਕ ਲਾਂਘ ਪੁੱਟੀ ਆ, ਉੱਥੋਂ ਹੀ ਪਛਾਣ ਨੂੰ ਮੁੜੇ ਨੇ। ਸ਼ਹਿਨਸ਼ਾਹ, ਇੱਕ ਬੇਨਤੀ ਆ ਨਿਮਾਣੇ ਜੇ ਸੇਵਕ ਦੀ, ਮੈਂ ਚਾਹੁੰਦਾ ਆ ਕਿ ਮੇਰੇ ਨਾਲ ਇੱਕ ਪ੍ਰੋਮਿਸ ਕਰੋ, ਮੈਂ ਚਾਹੁੰਦਾ ਆ ਕਿ ਮੇਰੇ ਨਾਲ ਇੱਕ ਬਚਨ ਕਰੋ, ਮੈਂ ਚਾਹੁੰਦਾ ਆ ਕਿ ਮੈਨੂੰ ਇੱਕ ਕਰਾਰ ਦਵੋ। ਛੇਵੇਂ ਮਹਾਰਾਜ ਕਹਿੰਦੇ ਕਿਹੜਾ ਪ੍ਰੋਮਿਸ, ਕਿਹੜਾ ਕਰਾਰ, ਕਿਹੜਾ ਬਚਨ ਚਾਹੁੰਦੇ ਹੋ? ਤੇ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਕਹਿੰਦੇ, ਮਹਾਰਾਜ ਜੀਓ ਮੈਂ ਕਰਾਰ ਇਹ ਤੁਹਾਥੋਂ ਲੈਣਾ ਚਾਹੁੰਦਾ ਆ ਕਿ ਜਦੋਂ ਮੇਰਾ ਅਖੀਰਲਾ ਸਾਹ ਨਿਕਲੇ ਤੇ ਮੇਰਾ ਸਿਰ ਤੁਹਾਡੀ ਗੋਦੀ 'ਚ ਪਿਆ ਹੋਵੇ। ਮਹਾਰਾਜ ਜਦੋਂ ਮੈਂ ਆਖਰੀ ਸਾਹ ਲਵਾਂ, ਮੇਰੇ ਸਾਹਮਣੇ ਧੰਨ ਗੁਰੂ ਹਰਗੋਬਿੰਦ ਸਾਹਿਬ ਤੁਹਾਡਾ ਸੁੰਦਰ ਮੁਖੜਾ ਹੋਵੇ। ਮਹਾਰਾਜ ਜੀ ਜਦੋਂ ਮੈਂ ਆਖਰੀ ਸਾਹ ਲਵਾਂ, ਆ ਤੇਰੇ ਬਰਕਤਾਂ ਭਰੇ ਹੱਥ ਮੇਰੇ ਸਿਰ ਦੇ ਉੱਤੇ ਫੇਰ ਰਹੇ ਹੋਣ। ਮਹਾਰਾਜ ਜੀ ਮੈਨੂੰ ਇਹ ਬਚਨ ਦਵੋ। ਛੇਵੇਂ ਮਹਾਰਾਜ ਪ੍ਰਸੰਨ ਹੋਏ, ਸੱਚੇ ਪਾਤਸ਼ਾਹ ਜੀ ਨੇ ਬਚਨ ਦਿੱਤਾ। ਕਹਿੰਦੇ ਬ੍ਰਹਮ ਗਿਆਨੀ ਜੀ ਤੁਹਾਨੂੰ ਬਚਨ ਦਿੰਦੇ ਆ, ਜਦੋਂ ਤੁਹਾਡਾ ਅੰਤਮ ਸਮਾਂ ਹੋਵੇਗਾ ਤੇ ਆਖਰੀ ਸਾਹ ਜਦੋਂ ਨਿਕਲੇਗਾ, ਅਸੀਂ ਤੁਹਾਡੇ ਸਾਹਮਣੇ ਹੋਵਾਂਗੇ। ਇਹ ਬਚਨ ਦੇ ਕੇ ਛੇਵੇਂ ਮਹਾਰਾਜ ਜੀ ਨੇ ਦਿੱਤੀ ਆਗਿਆ। ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਆਪਣੇ ਨਗਰ ਰਮਦਾਸ ਨੂੰ ਜਾਂਦੇ ਨੇ। ਰਮਦਾਸ ਨੂੰ ਗਏ ਨੇ ਤੇ ਕੁਝ ਕੁ ਸਮਾਂ ਬਤੀਤ ਹੋਇਆ। ਹੁਣ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ, ਇਹ ਜਿਹੜਾ ਸਰੀਰਕ ਢਾਂਚਾ ਨਾ ਜੀ ਸਾਡਾ ਪੰਜ ਤੱਤਾਂ ਦਾ ਬਣਿਆ ਆ, ਇਹਨਾਂ ਪੰਜਾਂ ਤੱਤਾਂ ਦਾ ਸੁਭਾਅ ਆ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਬਚਨ ਆ ਕਿ ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੈ ਕਾਲ, ਨਾਨਕ ਹਰ ਗੁਣ ਗਾਇ ਲੇ ਛਾੜ ਸਗਲ ਜੰਜਾਲ। ਮਹਾਰਾਜ ਸਾਹਿਬ ਜੀ ਕਹਿੰਦੇ ਨੇ ਇਹ ਜਿਹੜਾ ਸੰਸਾਰ ਆ, ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਇਹ ਸਦਾ ਥਿਰ ਰਹਿਣ ਵਾਲਾ ਨਹੀਂ। ਜਗ ਰਚਨਾ ਸਭ ਝੂਠ ਹੈ, ਜਾਨ ਲਿਹੋ ਰੇ ਮੀਤ, ਕਹੈ ਨਾਨਕ ਥਿਰ ਨਾ ਰਹੈ ਜਿਉ ਬਾਲੂ ਕੀ ਭੀਤ। ਬਾਲੂ ਮਾਣੇ ਰੇਤ, ਭੀਤ ਮਾਣੇ ਕੰਧ। ਕਹਿੰਦੇ ਜਿਵੇਂ ਰੇਤ ਦੀ ਕੰਧ ਕੀਤੀ ਹੋਵੇ ਤੇ ਉਹਦੇ ਬਹੁਤੇ ਆਸਾਰ ਨਹੀਂ, ਇਹ ਸੰਸਾਰ ਇਦਾਂ ਆ। ਹੁਣ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਇਹਨਾਂ ਦੀ ਸਾਹ ਰਗ ਤੇ ਆ ਕੇ ਸਾਹ ਜਿਹੜਾ ਉਹ ਰੋਕਦਾ ਆ। ਜਿਹੜਾ ਸਾਹ ਬਾਹਰੋਂ ਅੰਦਰ ਜਾਂਦਾ ਉਹ ਸਾਹ ਰਗ ਤੇ ਆ ਕੇ ਅੜਦਾ, ਸਾਹ ਅੰਦਰ ਨੂੰ ਜਾਂਦਾ, ਅੰਦਰਲਾ ਸਾਹ ਬਾਹਰ ਆਉਂਦਾ, ਸਾਹ ਰਗ ਤੇ ਆ ਕੇ ਅੜਕਦਾ, ਫੇਰ ਬਾਹਰ ਆਉਂਦਾ। ਤੇ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਨੂੰ ਜਾਪਦਾ ਆ ਵੀ ਕੇਵਲ ਚੰਦ ਕੁ ਸਵਾਸੇ ਜਿਹੜੇ ਬਾਕੀ ਬਚੇ ਨੇ। ਤੇ ਬਚਨ ਯਾਦ ਆਇਆ, ਕੀਤਾ ਹੋਇਆ ਕੌਲ ਛੇਵੇਂ ਮਹਾਰਾਜ ਜੀ ਦੇ ਨਾਲ ਜੋੜ ਕੇ ਦੋਵੇਂ ਹੱਥ ਅਮਰ ਨਿਮਰਤਾ ਦੇ ਨਾਲ, ਬੜੇ ਅਦਬ ਦੇ ਨਾਲ, ਬੜੀ ਭੈ ਭਾਵਨੀ ਦੇ ਨਾਲ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਆਪਣਾ ਅੰਤਮ ਸਮਾਂ ਨਜ਼ਦੀਕ ਜਾਣਦੇ ਹੋਏ ਛੇਵੇਂ ਮਹਾਰਾਜ ਸੱਚੇ ਪਾਤਸ਼ਾਹ ਨੂੰ ਦਿਲ ਦੀਆਂ ਗਹਿਰਾਈਆਂ ਚੋਂ ਯਾਦ ਇਉਂ ਕਰਦੇ ਨੇ।
ਵਾਹਿਗੁਰੂ ਜੀ। ਚਰਖੇ ਕਤੀਆਂ ਪੂਣੀਆਂ ਮੇਲਾ ਪਤੋੜੇ ਜੋਟਿਆ, ਅਟੇਰ ਨੇ ਨਾ ਅੱਟੀਆਂ ਨਾ ਹੋ ਦਰਈ ਗਲੋਟਿਆ।
ਗੁੱਝ ਫੱਟ ਹਿੱਲੀਆਂ ਚਰਮਖਾਂ ਸੇ ਤੱਕਲਾ ਵੱਲ ਖਾਰਿਆ। ਜਿੰਦ ਚਲੀ ਮੈਂ ਚੱਲੀ ਪਰਦੇਸ, ਆ ਮਿਲ ਪਿਆਰਿਆ, ਆ ਮਿਲ ਪਿਆਰਿਆ।
ਹਾਂ, ਚਰਖੇ ਕਤੀਆਂ ਪੂਣੀਆਂ ਮੇਲਾ ਪਤੋੜੇ ਜੋਟਿਆ, ਅਟੇਰ ਨੇ ਨਾ ਅੱਟੀਆਂ ਨਾ ਹੋ ਦਰਈ ਗਲੋਟਿਆ।
ਗੁੱਝ ਫੱਟ ਹਿੱਲੀਆਂ ਚਰਮਖਾਂ ਸੇ ਤੱਕਲਾ ਵੱਲ ਖਾਰਿਆ। ਜਿੰਦ ਚਲੀ ਮੈਂ ਚੱਲੀ ਪਰਦੇਸ, ਆ ਮਿਲ ਪਿਆਰਿਆ, ਆ ਮਿਲ ਪਿਆਰਿਆ।
ਉਹ ਖਿੱਚਾਂ ਨੇ ਦੋਨੋਂ ਪਾਸਿਓਂ ਪਾਸਿਓਂ ਪਾਸਿਓਂ, ਹਾਂ, ਖਿੱਚਾਂ ਨੇ ਦੋਨੋਂ ਪਾਸਿਓਂ, ਇੱਕ ਸਮੇਂ ਦੀ ਇੱਕ ਪਿਆਰ ਦੀ, ਲਹਿਰਾਂ ਚੱਲਣ ਦੋ ਪਾਸਿਓਂ, ਇੱਕ ਜਿੱਤ ਦੀ ਇੱਕ ਹਾਰ ਦੀ।
ਦੇ ਨੂਰੀ ਦਰਸ ਪ੍ਰੀਤਮਾ, ਦੇ ਨੂਰੀ ਦਰਸ ਪ੍ਰੀਤਮਾ, ਜੀਵਨ ਤੇ ਮਰਨ ਸਵਾਰਿਆ। ਜਿੰਦ ਚਲੀ ਮੈਂ ਚੱਲੀ ਪਰਦੇਸ, ਆ ਮਿਲ ਪਿਆਰਿਆ, ਆ ਮਿਲ ਪਿਆਰਿਆ।
ਹਾਂ ਪ੍ਰੀਤਮ ਕੀ ਖੇਲ ਬੁਝਾਰਤਾਂ, ਜੀਵਨ ਮਰਨ ਦੀ ਕਾਰ ਤੋਂ। ਦਿਲ ਛਲਕਦਾ ਸਾਹ ਡਲਕਦਾ, ਜਿਉ ਕੂੰਜ ਵਿਛੜੀ ਡਾਰ ਤੋਂ।
ਲੱਖ ਰਵੀ ਸੱਸਾਂ ਤੋਂ ਸੋਹਣਿਆ, ਕਰ ਚਾਨਣ ਚੁੱਕ ਅੰਧਿਆਰਿਆ। ਜਿੰਦ ਚੱਲੀ ਮੈਂ ਚੱਲੀ ਪਰਦੇਸਿਆ, ਮਿਲ ਪਿਆਰਿਆ, ਆ ਮਿਲ ਪਿਆਰਿਆ।
ਨਾਨਕ ਦੇ ਅੰਗੋਂ ਉਪਜ ਕੇ ਅੰਗਦ ਤੋਂ ਅਮਰ ਹੋ ਗਿਆ। ਰਾਮਦਾਸ ਸੋਢੀ ਗੁਰੂ ਅਰਜਨ ਤਾਰੀ ਤਾਰਨ ਜੋਗਿਆ।
ਹਰ ਜੀਓ ਗੋਬਿੰਦ ਜੀਓ, ਪਾਰੀ ਤਾਂ ਦੇ ਵਣਜਾਰਿਆ। ਜਿੰਦ ਚੱਲੀ ਮੈਂ ਚੱਲੀ ਪਰਦੇਸ, ਓ ਮੈਂ ਚੱਲੀ ਪਰਦੇਸ, ਆ ਮਿਲ ਪਿਆਰਿਆ, ਆ ਮਿਲ ਪਿਆਰਿਆ।
ਹਾਂ ਕਦੇ ਟਹਿਕਦੀ ਕਦੇ ਸਹਿਕਦੀ, ਜਿੰਦ ਆ ਰੁਕੇ ਰਗ ਸਾਤੇ। ਤੇਰੇ ਘੋੜੇ ਜਿੱਥੋਂ ਲੰਘਣਾ, ਦੇਵਾਂ ਬੌਕਰਾਂ ਉਸ ਰਾਹ ਤੇ।
ਮੁਹੱਬਤ ਦੇ ਵਣਜਾਰਿਆ, ਗਲ ਲਾ ਲੈ ਤਾਰਨ ਹਾਰਿਆ। ਮੁਹੱਬਤ ਦੇ ਵਣਜਾਰਿਆ, ਗਲ ਲਾ ਲੈ ਤਾਰਨ ਹਾਰਿਆ। ਜਿੰਦ ਚੱਲੀ ਮੈਂ ਚੱਲੀ ਪਰਦੇਸ, ਆ ਮਿਲ ਪਿਆਰਿਆ, ਆ ਮਿਲ ਪਿਆਰਿਆ।
ਹਾਂ ਅਸਾਂ ਚਰਨ ਤੇਰੇ ਧੋਣ ਲਈ ਨੈਣਾਂ 'ਚ ਰੱਖਿਆ ਨੀਰ ਹੈ। ਸਾਨੂੰ ਬਖਸ਼ੀ ਬਖਸ਼ਣ ਹਾਰਿਆ, ਜੇ ਹੋਈ ਕੋਈ ਤਕਸੀਰ ਹੈ।
ਮੇਲਾਪ ਹੈ ਜਾਂ ਬਿਰਹੜਾ ਹੈ, ਕੁਝ ਤਾਂ ਗੁਣ ਗੁਣਾਰਿਆ। ਜਿੰਦ ਚੱਲੀ ਮੈਂ ਚੱਲੀ ਪਰਦੇਸਿਆ, ਮਿਲ ਪਿਆਰਿਆ, ਆ ਮਿਲ ਪਿਆਰਿਆ।
ਛੱਡ ਤੇਰਾ ਦੇਸ਼ ਪਰੀਤ ਮਾਇਆ, ਛੱਡ ਤੇਰਾ ਦੇਸ਼ ਪ੍ਰੀਤਮਾ, ਤੁਰ ਚੱਲੀ ਅਗੇਰੀ ਵਾਟ ਨੂੰ, ਮੈਂ ਨੱਪਾਂ ਕਿਵੇਂ ਤਰਾਟ ਨੂੰ, ਨਾੜੀ ਛਿੜੀ ਚਰਨਾਟ ਨੂੰ।
ਆਇਆ ਜਾ ਛੇਤੀ ਸੋਹਣਿਆ, ਹੈ ਸਮਾਂ ਖਿਸਕਦਾ ਜਾ ਰਿਹਾ। ਜਿੰਦ ਚੱਲੀ ਮੈਂ ਚੱਲੀ ਪਰਦੇਸ, ਆ ਮਿਲ ਪਿਆਰਿਆ, ਆ ਮਿਲ ਪਿਆਰਿਆ।
ਰਖਵਾਲੇ ਨੂੰ ਲਜਵਾਲੇ ਨੂੰ ਲਜਵਾਲੇ ਨੂੰ ਲਜਵਾਲੇ ਨੂੰ, ਰਖਵਾਲੇ ਨੂੰ ਲਜਵਾਲੇ ਨੂੰ, ਦਰਖਾਸ਼ਤ ਹੈ ਗੁਰਦੇਵ ਨੂੰ। ਇਹ ਪ੍ਰੀਤ ਕਹਾਣੀ ਲਿਖਣ ਲਈ ਬਲ ਬੁੱਧ ਦਿਓ ਬਲਦੇਵ ਨੂੰ।
ਉਹ ਆ ਗਏ ਗਲ ਲਾ ਗਏ, ਅਸੀਂ ਉਤਰੇ ਸਨ ਪਰਵਾਰਿਆ। ਉਹ ਆ ਗਏ ਗਲ ਲਾ ਗਏ, ਅਸੀਂ ਉਤਰੇ ਸਨ ਪਰਵਾਰਿਆ। ਜਿੰਦ ਚੱਲੀ ਮੈਂ ਚੱਲੀ ਪਰਦੇਸ, ਆ ਮਿਲ ਪਿਆਰਿਆ, ਆ ਮਿਲ ਪਿਆਰਿਆ।
ਆ ਮਿਲ ਪਿਆਰਿਆ, ਆ ਮਿਲ ਪਿਆਰਿਆ, ਆ ਮਿਲ ਪਿਆਰਿਆ।